ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਹੋਪ ਸਾਰੇ ਠੀਕ ਹੋਵੋਗੇ। ਅੱਜ ਹੈ ਜੀ ਮੇਰੇ ਚੈਨਲ ਦੇ ਉੱਤੇ ਪਹਿਲਾ ਵਲੌਗ, ਪੰਜਾਬੀ ਲਾਈਫ ਇਨ ਆਸਟ੍ਰੇਲੀਆ, ਠੀਕ ਹੈ ਜੀ। ਤੇ ਆਪਾਂ ਆ ਗਏ ਯਾਰਡ ਦੇ ਵਿੱਚ। ਸੌਰੀ, ਗਲਾ ਮੇਰਾ ਕਾਫੀ ਖਰਾਬ ਹੋਇਆ ਪਿਆ 2-3 ਦਿਨ ਤੋਂ, ਠੀਕ ਨੀ ਗਾ। ਤੇ ਸੋ ਇਹੋ ਜਿਹਾ ਕੁਛ ਮਾਹੌਲ ਹੈ ਜੀ। ਤੇ ਆਹ ਟਰੱਕ ਲੱਗੇ ਨੇ ਦੋ, ਤੇ ਅੱਜ ਆਪਾਂ ਇਹਨੂੰ ਲੈ ਕੇ ਜਾਣਾ ਅੱਜ, ਠੀਕ ਹੈ ਜੀ। ਅੱਜ ਆਹ ਰਾਣੀ ਸੁੰਦਰ ਆਪਣੇ ਨਾਲ ਸਫ਼ਰਾਂ ਦੇ ਉੱਤੇ ਪੈਂਡੇ ਆਪਣੇ ਨਾਲ ਕੱਢੂਗੀ। ਸੋ ਚੱਲਦੇ ਆਂ ਤੇ ਤੁਹਾਨੂੰ ਵਿਖਾਉਂਦੇ ਆਂ ਜੀ ਇੰਟੀਰੀਅਰ। ਚਾਬੀ ਅੰਦਰੋਂ ਅਨਲੌਕ ਖੋਲ੍ਹਿਆ। ਲਓ ਜੀ, ਵਾਹ ਜੀ ਵਾਹ, ਵਾਹ ਜੀ ਵਾਹ। ਸਟਾਰਟ ਕਰਕੇ ਦਿਖਾਈਏ ਤੁਹਾਨੂੰ। ਆ ਜੀ ਹੋ ਗਿਆ ਸਟਾਰਟ, ਠੀਕ ਹੈ। ਇੱਕ ਦੋ ਵਾਇਰਾਂ ਟੁੱਟੀਆਂ ਸੀ, ਇੱਕ ABS ਦੀ, ਇੱਕ ਸਪਲਾਈ ਜਿਹੜੀ ਆਪਣੀ ਕਰੰਟ ਦੀ ਸਪਲਾਈ, ਉਹ ਦੋਵੇਂ ਵਾਇਰਾਂ ਟੁੱਟੀਆਂ। ਸੋ ਲੱਕੀਲੀ ਟਰੱਕ ਦੇ ਵਿੱਚ ਪਈਆਂ ਸੀ, ਦੋਵੇਂ ਆਪਾਂ ਚੇਂਜ ਕਰਕੇ ਪਾ ਦਿੱਤਾ। ਤੇ ਆਹ ਖੂਬਸੂਰਤ ਚਮਕਦੇ ਦਮਕਦੇ ਟ੍ਰੇਲਰ ਆ ਜੀ ਨਾਲ ਆਪਣੇ। ਅੱਜ ਦਾ ਪਹਿਲਾ ਵਲੌਗ ਆਪਣੇ ਚੈਨਲ ਦੇ ਉੱਤੇ ਆਪਣਾ ਆਊਗਾ ਤੇ ਹੋਪ ਤੁਸੀਂ ਸਾਰੇ ਸਪੋਰਟ ਕਰੋਗੇ। ਇਹਦੇ ਵਿੱਚ ਤੁਹਾਨੂੰ ਵੱਖਰੀ ਵੱਖਰੀ ਚੀਜ਼ਾਂ ਜਾਣਨ ਨੂੰ ਮਿਲਣਗੀਆਂ ਆਸਟ੍ਰੇਲੀਆ 'ਚ। ਅਰਨਿੰਗ ਕੀ ਆ ਆਪਣਾ, ਜਾਂ ਜਿਹੜੇ ਆਪਣੇ ਨਵੇਂ ਮੁੰਡੇ ਆਣ ਕੇ ਮਿਸਟੇਕਸ ਕਰਦੇ ਨੇ ਇੰਡਸਟਰੀ ਦੇ ਵਿੱਚ, ਜਿਹੜੀਆਂ ਗਲਤੀਆਂ ਉਹਨਾਂ ਕੋਲ ਛੋਟੀ ਛੋਟੀਆਂ ਹੋ ਜਾਂਦੀਆਂ ਵਾ, ਨਾ ਚਾਹੁੰਦੇ ਹੋਏ ਵੀ ਇਨਸਾਨ ਕੋਈ ਜਾਣ ਕੇ ਗਲਤੀ ਤਾਂ ਕਰਦਾ ਨਹੀਂ ਜੀ, ਹੋ ਜਾਂਦੀ ਗਲਤੀ। ਸੋ ਉਹਨਾਂ ਬਾਰੇ ਗੱਲ ਕਰਾਂਗੇ ਆਪਾਂ। ਤੇ ਆਹ ਵਾਲੇ ਟਰੇਲੇ ਨੇ ਅੱਜ। ਬਾਕੀ ਆਪਾਂ ਟੈਸਟ ਟੁਸਟ ਕਰ ਲਿਆ ਸਾਰਾ ਕੁਝ, ਟੱਕ ਟੁਕ। ਇਹ ਦੇਖੋ ਦ੍ਰਿਸ਼ ਹੋਊਗਾ ਜੀ। ਤੇ ਬਾਕੀ ਔਨ the road ਮੈਂ ਜਾ ਕੇ ਤੁਹਾਨੂੰ ਮਿਲਦੇ ਆਂ ਤੇ ਹੋਰ ਗੱਲਾਂ ਤੁਹਾਡੇ ਨਾਲ ਕਰਦੇ ਆਂ। ਮੌਸਮ ਕਾਫੀ ਖੂਬਸੂਰਤ ਹੈ ਅੱਜ ਦਾ, ਇਹਦੇ ਬਾਬਤ ਵੀ ਤੁਹਾਡੇ ਨਾਲ ਗੱਲਾਂ ਕਰਾਂਗੇ। ਸੋ ਸਟੇ ਟਿਊਨ ਤੇ ਬਾਕੀ ਗੱਲਾਂ ਆਪਾਂ ਜਾ ਕੇ ਵਿੱਚ ਟਰੱਕ ਦੇ ਕਰਦੇ ਆਂ ਜੀ। All good.
ਹਾਂਜੀ ਮਿੱਤਰੋ, ਹੁਣ ਆਪਾਂ ਚੜ੍ਹ ਗਏ M80 ਤੇ। ਤੇ ਫਿਲਹਾਲ ਇੰਨਾ ਬਿਜ਼ੀ ਨਹੀਂ ਆ, ਠੀਕ ਠੀਕ ਆ ਟ੍ਰੈਫਿਕ। ਕੁਝ ਕੁ ਟਰੱਕ ਆਪਣੇ ਅੱਗੇ ਜਾ ਰਹੇ ਆ ਤੇ ਦੋ ਚਾਰ ਆਪਣੇ ਪਿੱਛੇ ਆਉਂਦੇ ਆ। ਤੇ ਫਿਊਲ ਆਪਾਂ ਵੇਖਦੇ ਆ ਕਿ ਜਾਂ ਤਾਂ ਆਪਾਂ ਭਰਾਵਾਂਗੇ ਐਪਿੰਗ ਤੋਂ BP, ਤੇ ਜਾਂ ਜਾ ਕੇ ਭਰਾਵਾਂਗੇ ਫਾਲਨ ਤੋਂ। ਫਾਲਨ ਵਾਲੇ ਤੋਂ ਆਹ ਵਾ ਕਿ ਕਾਫੀ ਵਧੀਆ ਮਿਲ ਜਾਂਦੀ, ਉੱਥੇ ਸ਼ਾਪ ਹੈਗੀ ਆ, ਪਰ ਜਿਹੜੇ ਟਾਈਮ ਤੇ ਮੈਂ ਜਾਣ ਡਿਆ, ਜਾਂਦੇ ਨੂੰ ਕਾਫੀ ਸ਼ਾਪ ਉਹ ਬੰਦ ਹੋ ਜਾਣੀ, ਉੱਥੋਂ ਕਾਫੀ ਨਹੀਂ ਮਿਲਦੀ ਆਪਾਂ। ਸੋ ਆਪਾਂ ਐਪਿੰਗ ਤੋਂ ਭਰਾਉਂਦੇ ਆ ਫਿਊਲ, ਤੇ ਇੱਕ ਦੋ ਕੰਮ ਆ ਉਹ ਕਰਦੇ ਆ, ਬਾਕੀ ਕਾਫੀ ਫੜਦੇ ਇੱਥੋਂ ਅੰਦਰੋਂ ਹੀ। ਨਾਲੇ ਤੁਹਾਨੂੰ ਫਿਊਲ ਸਟੇਸ਼ਨ ਵਿਖਾਉਂਦੇ ਆ ਕਿਹੋ ਜਿਹਾ ਹੁੰਦਾ। ਚਲੋ ਜੀ। ਬਾਕੀ ਸਾਰੇ ਰਾਹ ਦੌੜਾਂ ਲੱਗਦੀਆਂ ਹੀ ਜਾਣੀਆਂ, ਅੱਗੇ ਲੰਘ ਗਏ, ਪਿੱਛੇ ਹੋ ਗਏ, ਅੱਗੇ ਲੰਘ ਗਏ, ਪਿੱਛੇ ਹੋ ਗਏ। ਹਲੇ 9-10 ਵਜੇ ਤਾਈਂ ਤੇ ਇੰਨੀ ਟ੍ਰੈਫਿਕ ਨਹੀਂ ਆਉਣੀ। 9-10 ਤੋਂ ਬਾਅਦ ਫਿਰ ਟਰੱਕਾਂ ਦਾ ਨਾ ਮੇਲਾ ਲੱਗਾ ਹੁੰਦਾ, ਜਿਵੇਂ ਕਿ ਕਿਤੇ ਚੌਲਾਂ ਦਾ ਲੰਗਰ ਲੱਗਾ। ਇਹ ਟਰੱਕ ਤੇ ਟਰੱਕ ਚੜ੍ਹਿਆ ਹੁੰਦਾ। ਜਿਨ੍ਹਾਂ ਦੇ ਭੱਜਦੇ ਆ, ਉਹ ਭਜਾ ਕੇ ਲੰਘਾ ਲੈਂਦੇ ਆ। ਉਹ ਜਿਹੜੇ ਸਾਡੇ ਵਰਗੇ ਵਿਚਾਰੇ 99, 100 ਵਾਲੇ ਆ, ਉਹ ਵੇਂਹਦੇ ਰਹਿੰਦੇ ਕਿ ਯਾਰ ਕਿਤੇ ਕਾਸ਼ ਸਾਡੇ ਟਰੱਕ ਹੀ ਭੱਜਦੇ ਹੁੰਦੇ, ਤੇ ਅਸੀਂ ਵੀ ਇੰਨਾ ਕੁ ਭਜਾ ਲੈਂਦੇ ਹੁੰਦੇ ਟਰੱਕ। ਤੇ ਕੱਲ੍ਹ ਆਪਾਂ ਭੁੱਲ ਗਏ ਹਾਂ ਵੀਡੀਓ ਐਂਡ ਕਰਨੀ, ਸੋ ਉਹ ਵੀਡੀਓ ਅੱਜ ਐਂਡ ਕਰਾਂਗੇ। ਤੇ ਇੱਥੋਂ ਦੂਸਰਾ ਪਾਰਟ ਸਟਾਰਟ ਕਰ ਦਾਂਗੇ ਆਪਾਂ ਪਿਕਅਪ ਕਰਕੇ। ਪਿਕਅਪ ਕਰਨ ਨੂੰ ਅੱਜ ਆਪਾਂ ਆਏ ਆ ਕਲੀਨਵੇ।
ਕਲੀਨਵੇ ਤੋਂ ਪਿਕਅਪ ਕਰਕੇ ਫਿਰ ਆਪਾਂ ਆਪਣੀ ਜਰਨੀ ਫਿਰ ਸਟਾਰਟ ਕਰਾਂਗੇ ਈਵਨਿੰਗ 'ਚ। ਤੇ ਅੱਜ ਦੀ ਡਰਾਈਵ ਰਾਤ ਦੀ ਹੋਊਗੀ ਤੇ ਹੁਣ ਜਿਹੜਾ ਅਗਲਾ ਵਲੌਗ ਆਊਗਾ, ਉਹ ਸਾਰਾ ਰਾਤ ਦੇ ਬਾਬਤ ਹੋਊਗਾ, ਰਾਤ ਦੇ ਵਿੱਚ ਤੇ ਰਾਤ ਡਰਾਈਵਿੰਗ ਦਾ ਐਕਸਪੀਰੀਅੰਸ ਕੀ ਆ, ਕਿੰਨੀ ਕੁ ਹਾਰਡ ਆ, ਕਿੰਨੀ ਕੁ ਈਜ਼ੀ ਆ, ਤੇ ਆਪਣੇ ਜਿਹੜੇ ਭਾਈ ਬੰਧੂ ਆ ਡਰਾਈਵਰ ਮਹਿਕਮੇ 'ਚ, ਕਿਹੜੇ ਰੈਸਟ ਏਰੀਆ ਜ਼ਿਆਦਾ ਪ੍ਰੈਫਰ ਕਰਦੇ ਆ ਜਾਂ ਟਰੱਕ ਸਟਾਪ ਪ੍ਰੈਫਰ ਜ਼ਿਆਦਾ ਕਰਦੇ ਆ, ਉਹਨਾਂ ਬਾਰੇ ਵੀ ਗੱਲ ਕਰਾਂਗੇ। ਵੱਖਰੇ ਵੱਖਰੇ ਆਪਾਂ ਨੂੰ ਰਾਹ 'ਚ ਆਉਣੇ ਆ ਮੈਲਬਰਨ ਤੋਂ ਸਿਡਨੀ, ਸਿਡਨੀ ਤੋਂ ਮੈਲਬਰਨ ਦੇ ਵਿੱਚ, ਤੇ ਆਪਾਂ ਸਾਰੇ ਕਵਰ ਕਰਾਂਗੇ। ਤੇ ਵੇ ਬ੍ਰਿਜ ਵੀ ਆਉਣਾ ਇੱਕ ਆਪਾਂ ਨੂੰ, ਤੇ ਵੇ ਸਟੇਸ਼ਨ, ਉਹ ਵੀ ਕਵਰ ਕਰਾਂਗੇ। ਜੇ ਉਹਨਾਂ ਨਾ ਖਿਲਾਰਿਆ, ਬਾਹਰ ਬਾਹਰ ਕਵਰ ਕਰ ਲਾਂਗੇ। ਜੇ ਉਹਨਾਂ ਖਿਲਾਰ ਲਿਆ ਤੇ ਉਦੋਂ ਦੀ ਉਦੋਂ ਵੇਖਾਂਗੇ। ਬਾਕੀ ਮਿਲਦੇ ਆ ਮਿੱਤਰੋ ਫਿਰ ਤੋਂ। Stay tuned, stay healthy. ਤੇ ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਗੇਨ।